ਇੱਕ ਮਿੰਟ ਜੀ, ਇਹ ਦੇਖੋ ਜੀ, ਇਹਨਾਂ ਮਸ਼ੀਨ ਲੈ ਲਈ ਮੈਡਮ ਨੇ ਮੇਰੀ, ਖੋਲੀ ਆ। ਮੈਂ ਨਹੀਂ ਜਾਣਾ ਜੀ। ਮੈਡਮ, ਮਸ਼ੀਨ ਦਿਓ, ਮਸ਼ੀਨ ਦਿਓ ਜੀ। ਇਹ ਮੈਡਮ ਨੇ ਮਸ਼ੀਨ ਖੋਲੀ ਹੈ ਜੀ। ਇਹ ਗੁੰਡਾਗਰਦੀ ਕਰਦੀ ਵਿੱਚ ਮੇਰੀ ਮਸ਼ੀਨ ਲੈ ਲਈ। ਮੈਂ ਨਹੀਂ ਲੈ ਕੇ ਜਾਊਂ ਬਸ। ਇਹ ਦੇਖੋ ਜੀ, ਮੈਡਮ ਨੇ ਮਸ਼ੀਨ ਦਿਓ ਜੀ। ਮੈਡਮ, ਇਹ ਮੈਡਮ, ਇਹ ਦੇਖੋ ਜੀ, ਮਸ਼ੀਨ ਲੈ ਕੇ ਚੱਲੀ ਮੇਰੀ। ਇਹ ਬੱਸ 'ਚੋਂ ਮਸ਼ੀਨ ਲੈ ਕੇ ਚੱਲੀ ਹੈ ਜੀ। ਮੈਂ ਟਿਕਟਾਂ ਕਿੱਦਾਂ ਕੱਟੂ ਜੀ? ਤੁਸੀਂ ਮਸ਼- ਇੱਕ ਮਿੰਟ, ਇਹ ਖੋਹਣ ਦੀ ਕੀ ਗੱਲ? ਇਹ ਦੇਖੋ ਜੀ, ਮਸ਼ੀਨ ਖੋਲੀ ਮੇਰੀ। ਇਹ ਗੱਲ ਗਲਤ ਆ। ਤੁਸੀਂ ਮਸ਼ੀਨ ਕਿੱਦਾਂ ਖੋਲੀ ਆ?
ਬਲਦਾ ਪਿਆ ਉਦੋਂ ਨਹੀਂ ਤੁਹਾਨੂੰ ਪਤਾ।
ਇੱਕ ਮਿੰਟ ਜੀ, ਇਹ ਮਸ਼ੀਨ ਖੋਲੀ ਮੈਡਮ ਨੇ ਜੀ। ਇੱਕ ਮਿੰਟ ਜੀ, ਠੀਕ ਠੀਕ ਆ ਜੀ।
ਨਹੀਂ ਨਹੀਂ ਨਹੀਂ।
ਇਹ ਮਸ਼ੀਨ ਦਿਓ ਜੀ ਮੇਰੀ।
ਉਹ ਭਾਜੀ ਨਹੀਂ।
ਮੈਡਮ ਜੀ, ਮਸ਼ੀਨ ਦਿਓ।
ਤੂੰ ਪਹਿਲਾਂ ਫੋਨ ਬੰਦ ਕਰ।
ਕਿਉਂ ਕਰਾਂ? ਮੇਰੀ ਮਸ਼ੀਨ ਕਿਉਂ ਖੋਤੀ ਤੁਸੀਂ?
ਥਾਣੇ ਮੈਨੂੰ ਵੀ ਫੋਨ ਲਾਣਾ ਆਂਦਾ।
ਆਓ, ਇਹ ਮਸ਼ੀਨ ਖੋਲੀ ਜੀ ਮੇਰੀ।
ਚੱਲ ਜਾ ਮੇਰੀ।
ਇੱਕ ਮਿੰਟ ਰੁਕ ਜਾ, ਹੁੰਦੀ ਜਾਊ। ਮਸ਼ੀਨ ਦਿਓ ਜੀ ਮੇਰੀ, ਮਸ਼ੀਨ ਦਿਓ ਪਹਿਲਾਂ।
ਕਿਉਂ ਦੇਵਾਂ?
ਮਸ਼ੀਨ ਦਿਓ। ਕਿਹੜੀ ਗੱਲ? ਮੈਂ ਕੋ ਕੀ ਬੋਲਿਆ? ਕੁਛ ਨਹੀਂ ਬੋਲਿਆ, ਨਹੀਂ ਬੋਲਿਆ ਕੁਛ ਵੀ ਗਲਤ।
ਵੀਡੀਓ ਬੰਦ ਕਰ, ਮੈਂ ਤਾਂ ਫੋਨ ਤੋੜ ਦੂੰ।
ਕਿਉਂ ਤੋੜ ਤੋੜ ਦੇ? ਕਿਉਂ ਤੋੜੂ? ਫੜ, ਇਹ ਦੇਖੋ ਜੀ।
ਥੋੜਾ ਤੁਸੀਂ ਵੀ ਕੋਆਪਰੇਟ ਕਰੋ।
ਕਰ ਬਾ ਬਸ।
ਸਾਰੀ ਬੱਸ ਭਰੀ ਹੋਈ ਹੈ।
ਉਦੋਂ ਤਾਂ ਤੁਸੀਂ ਬੋਲਿਆ ਨਹੀਂ ਹੈਗੇ।
ਤੂੰ ਨਹੀਂ ਹੋਰ। ਇਹ ਦੇਖੋ ਜੀ, ਮ- ਇਹ ਸਵਾਰੀ ਗਲਤ ਆ।
ਇੱਕ ਮਿੰਟ, ਦੋ ਮਿੰਟ ਬੈਗ ਰੱਖ ਵੀ ਦਿੱਤਾ ਸੀ, ਉਹ ਵੀ ਸਫਰ ਕਰ ਰਿਹਾ ਸੀ ਦਿੱਲੀ।
ਇੱਕ ਮਿੰਟ, ਇਹ ਮਸ਼ੀਨ ਖੋਹਣ ਦਾ ਕੋਈ ਮਤਲਬ ਨਹੀਂ ਬਣਦਾ।
ਹਾਂ, ਅਸੀਂ ਨਹੀਂ ਆਂਦੇ।
ਇੱਕ ਮਿੰਟ ਜੀ, ਇਹ ਮਸ਼ੀਨ ਖੋਹਣ ਦਾ ਕੋਈ ਮਤਲਬ ਨਹੀਂ ਬਣਦਾ।
ਕੋਆਪਰੇਟ ਕਰੋ ਸਰਕਾਰੀ।
ਇਹ ਦੇਖੋ ਜੀ, ਸਾਰੀਆਂ ਸਵਾਰੀਆਂ ਨਾਲ ਲੜਦੀ ਭਾਜੀ ਇਹ।
ਔਖੀ ਬੋਲੀ ਹੈ।
ਫੇ ਮੈਂ ਉਹਦੇ ਨਾਲ ਗੱਲ ਕਰਦੀ, ਤੂੰ ਗੱਲ ਹੁੰਦੀ ਵਿੱਚ ਬੋਲਣਾ।
ਇਹ ਦੇਖੋ ਜੀ, ਇਹ ਸਾਰੀਆਂ ਸਵਾਰੀਆਂ ਨਾਲ ਲੜਦੀ ਆ।
Mind your language.
ਇੱਕ ਮਿੰਟ ਜੀ, ਤੁਸੀਂ ਇਕੱਲੇ ਸਹੀ ਹੋ, ਬਾਕੀ ਸਾਰੇ ਗਲਤ ਆ। ਪੰਜਾਹ ਸਵਾਰੀਆਂ ਗਲਤ ਹੋ ਗਈਆਂ, ਤੁਸੀਂ ਸਹੀ ਹੋ।
Don't interrupt me.
ਐਡੀ ਵੀ ਕੋਈ ਤੂੰ ਡੀਸੀ ਦੀ ਪੋਸਟ ਤੇ ਨਹੀਂ ਬੈਠੀ ਬੈਠੀ ਜਿਹਨੂੰ ਦੇਖਦੀ ਮੂੰਹ ਪਾਇਆ ਹੋਇਆ। ਮੈਂ ਸਿਰਫ ਇੰਨਾ ਕਹਿਣਾ ਸੀ, ਕੋਆਪਰੇਟ ਕਰੋ। ਸਿਰਫ ਸਾਡੇ ਬੱਚੇ ਨੇ ਪਹੁੰਚਣਾ ਹੈ, ਉਹ ਵੀ ਗਰਮੀ ਚ।
ਮੈਡਮ ਜੀ, ਮੈਂ ਕਿਸੇ ਨੂੰ ਕੁਝ ਕਿਹਾ ਗਲਤ ਕਿਹਾ ਕੁਝ?
ਮੈਂ ਕਹਿ ਰਹੀ ਮੈਂ ਹੁਣ ਵੀ ਉਹਨਾਂ ਨਾਲ ਗੱਲ ਕਰੀਏ ਕਿ ਸਾਨੂੰ ਹੋਰ ਬੱਸ ਰੋਕ ਦੋ। ਤੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ, ਮੈਂ ਤਾਂ ਤੇਰੇ ਨਾਲ ਗੱਲ ਹੀ ਨਹੀਂ ਕੀਤੀ, ਮੈਂ ਉਹਨਾਂ ਨੂੰ ਕਿਹਾ।
ਕੀ ਕਿਹਾ?
ਇਹ ਦੇਖੋ ਜੀ, ਮੈਡਮ ਸਾਰਿਆਂ ਨਾਲ।
ਰੋਜ਼ ਤੁਸੀਂ ਅੱਗੇ
ਇੱਕ ਮਿੰਟ ਜੀ, ਇੱਕ ਮਿੰਟ, ਮਸ਼ੀਨ ਚੱਕੀ ਆ ਭਾਜੀ। ਨਹੀਂ ਜਾਣਾ। ਮਸ਼ੀਨ ਕਿਉਂ ਚੱਕੀ ਆ? ਨਾਲੇ ਮਾਰਨ ਪਈ ਆ।
ਨਹੀਂ ਆਂਟੀ, ਰੋਜ਼ ਦਾ ਹੀ ਕੰਮ।
ਇਹ ਮੈਡਮ ਮਾਰਨ ਪਈ ਆ। ਇੱਕ ਮਿੰਟ ਰੁਕੋ ਜੀ।
ਨੀਚੇ ਲਾਦੇ ਕਦੀ ਅੱਖਾਂ ਤਾਰ ਦਿੰਦੇ ਰਹੋ।
ਕਿਉਂ ਨੇ ਲਾਇਆ? ਕਿਹਨੂੰ ਲਾਇਆ? ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਕੇਸ ਬਾਹਰ ਰਹਿਣ ਤੋਂ ਥਾਣੇ ਸੌ ਨੰਬਰ ਕਰਦਾ। ਮਸ਼ੀਨ ਖੋਲੀ ਜੀ ਇਹਨਾਂ ਮੇਰੀ।
ਲੈ ਬਾਹਰ ਸਾਹਿਬ।
ਕਿਉਂ ਮਸ਼ੀਨ ਇਹ ਖੋਤੀ ਆ? ਏਦਾਂ ਕੀ ਸੱਟੀ ਆ? ਕਿਉਂ ਸੱਟੀ ਆ ਏਦਾਂ?
ਤੂੰ ਚੱਲ।
ਕਿਉਂ ਜਾਣਾ ਨਹੀਂ?